ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਸਾਡੀ ਸੈਕਿੰਡ ਵੀਡੀਓ ਹੈ, ਜਿਸ ਵਿੱਚ ਅਸੀਂ principal teja singh ਜੀ ਦੀ ਘਰ ਦਾ ਪਿਆਰ, ਘਰ ਦੇ ਪਿਆਰ ਬਾਰੇ ਜੋ ਲੇਖ ਲਿਖਿਆ ਸੀਗਾ, ਉਹਦੇ ਬਾਰੇ ਡਿਟੇਲ ਵਿੱਚ ਕਰਾਂਗੇ। ਇਹ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਹੀ ਬੈਨੀਫਿਟ ਹੋਵੇਗੀ। ਇਸ ਵੀਡੀਓ ਵਿੱਚ ਘਰ ਦੇ ਪਿਆਰ ਦਾ ਪੂਰੀ ਤਰ੍ਹਾਂ ਕਨਕਲੂਜਨ ਕੱਢਿਆ ਹੋਇਆ ਹੈ, ਤੁਹਾਨੂੰ ਸਾਰ ਪੜ੍ਹਨ ਦੀ ਲੋੜ ਨਹੀਂ ਪਵੇਗੀ ਅਗਰ ਤੁਸੀਂ ਇੱਕ ਵਾਰ ਇਹ ਵਾਲੀ ਵੀਡੀਓ ਦੇਖ ਲਵੋਗੇ। ਚਲੋ ਫਿਰ ਸ਼ੁਰੂ ਕਰੀਏ ਆਪਣੀ ਅੱਜ ਦੀ ਵੀਡੀਓ। ਇਹ ਵੀਡੀਓ ਕੁਐਸਚਨ ਪ੍ਰਸ਼ਨ ਦੇ ਬੇਸ ਤੇ ਹੈ, ਗਿਆਰਾਂ ਪ੍ਰਸ਼ਨ ਹੈ ਟੋਟਲੀ, ਠੀਕ ਹੈ। ਅਗਰ ਤੁਸੀਂ ਇੱਕ ਵਾਰ ਦੇਖ ਲੋਗੇ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਹੀਂ ਬਚੇਗੀ। ਚਲੋ ਫਿਰ ਸ਼ੁਰੂ ਕਰੀਏ। ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਇਸ ਲੇਖ ਅਨੁਸਾਰ ਘਰ ਤੋਂ ਭਾਵ ਇੱਟਾਂ ਜਾਂ ਵੱਟਿਆਂ ਤੋਂ ਬਣੇ ਹੋਏ ਕੋਠੇ ਤੋਂ ਨਹੀਂ, ਸਗੋਂ ਉਹ ਥਾਂ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ। ਇਸ ਲਾਈਨ ਦੇ ਕਹਿਣ ਦਾ ਮਤਲਬ ਹੈ ਘਰ ਉਹ ਨਹੀਂ ਹੈ ਜੋ ਇੱਟਾਂ ਜਾਂ ਵੱਟਿਆਂ ਨਾਲ ਬਣੇ। ਘਰ ਕੀ ਹੈ? ਜਿਸ ਵਿੱਚ ਕਿਸੇ ਮਨੁੱਖ ਦੀਆਂ ਸੱਧਰਾਂ, ਮਤਲਬ ਕਿਸੇ ਦੀ ਫੀਲਿੰਗਾਂ ਪਲਦੀਆਂ ਹਨ। ਲੇਖਕ ਘਰ ਦੀ ਤੁਲਨਾ ਮਾਂ ਦੀ ਝੋਲੀ ਨਾਲ ਕਰਦਾ ਹੈ। ਇਹ ਵਾਲਾ ਪੇਪਰ 'ਚ ਪੁੱਛ ਸਕਦੇ ਹੈ ਕਿ principal teja singh ਜੀ ਨੇ ਘਰ ਦੇ ਪਿਆਰ ਦੀ ਘਰ ਦੇ ਪਿਆਰ ਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਤੁਸੀਂ ਯਾਦ ਰੱਖਣਾ, ਮਾਂ ਦੀ ਝੋਲੀ ਨਾਲ, ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਰਾਹ ਕੇ ਬੁਢਾਪੇ ਵਿੱਚ ਆਰਾਮ ਕਰਨ ਲਈ ਮੁੜ ਆਉਣ ਨੂੰ ਜੀ ਕਰਦਾ ਹੈ। ਤੁਹਾਨੂੰ ਮੈਂ ਨਾਲ ਨਾਲ ਦੱਸਦੀ ਜਾਵਾਂਗੀ ਕਿ ਕਿਹਦਾ ਕਿਹਦਾ ਇੰਪੋਰਟੈਂਟ ਬਣ ਸਕਦਾ ਹੈ। ਅਗਰ ਸੈਕਿੰਡ ਵੱਲ ਮੂਵ ਕਰੀਏ, ਘਰ ਮਨੁੱਖ ਦੇ ਨਿੱਜੀ ਵਲਵਲਿਆਂ ਵਾਂਗ ਸ਼ਖਸੀ ਰਹਿਣ ਦਾ ਕੇਂਦਰ ਕਿਵੇਂ ਹੁੰਦਾ ਹੈ? ਘਰ ਮਨੁੱਖ ਦੇ ਨਿੱਜੀ ਵਲਵਲਿਆਂ ਵਾਂਗ ਸ਼ਖਸੀ ਰਹਿਣ ਦਾ ਕੇਂਦਰ ਹੁੰਦਾ ਹੈ, ਕਿਉਂਕਿ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰ ਹਾਲਤ ਦਾ ਅਸਰ ਮਨੁੱਖ ਦੇ ਸੁਭਾਅ ਅਤੇ ਉਸ ਦੀਆਂ ਰੁਚੀਆਂ ਤੇ ਹੁੰਦਾ ਹੈ। ਕਹਿੰਦਾ ਜਿੱਦਾਂ ਵੀ ਘਰ ਦੀ ਚਾਰ ਦੀਵਾਰੀ ਦਾ ਮਾਹੌਲ ਹੁੰਦਾ ਹੈ, ਉਹਦਾ ਸਿੱਧਾ ਹੀ ਇਫੈਕਟ ਕਿੱਥੇ ਪੈਂਦਾ ਹੈ? ਮਨੁੱਖ ਦੀ ਨੇਚਰ ਤੇ, ਮਨੁੱਖ ਦੇ ਸੁਭਾਅ ਤੇ, ਮਨੁੱਖ ਦੀ ਰੁਚੀਆਂ ਤੇ, ਮਨੁੱਖ ਦਾ ਇੰਟਰਸਟ ਕਿਹਦੇ ਤੇ ਹੈ, ਉਹਦੇ ਵੱਲ ਪੈਂਦਾ ਹੈ। ਘਰ ਹੀ ਉਸਦਾ ਮੁੱਢਲਾ ਸਕੂਲ ਹੁੰਦਾ ਹੈ। ਲਾਈਨ ਬਹੁਤ ਹੀ ਇੰਪੋਰਟੈਂਟ ਹੈ, ਪੇਪਰ 'ਚ ਪੁੱਛ ਸਕਦੇ ਹੈ ਕਿ principal teja singh ਦੇ ਅਕੋਰਡਿੰਗ ਕਿ ਬੱਚੇ ਦਾ ਮੁੱਢਲਾ ਸਕੂਲ ਕੀ ਹੈ। ਤੁਸੀਂ ਧਿਆਨ ਰੱਖਣਾ ਘਰ, ਠੀਕ ਹੈ, ਜਿੱਥੇ ਉਸਦਾ ਚੰਗਾ ਜਾਂ ਮਾੜਾ ਆਚਰਣ ਬਣਦਾ ਹੈ। ਜਿਵੇਂ ਬੱਚਾ ਚੰਗਾ ਬਣੇ, ਮਾੜਾ ਬਣੇ, ਉਸ ਤਰੀਕੇ ਨਾਲ ਹੀ ਬਣੇਗਾ। ਕਿੱਥੇ ਬਣੇਗਾ? ਘਰ ਦੇ ਵਿੱਚ। ਇਸ ਕਰਕੇ ਘਰ ਨੂੰ ਮੁੱਢਲਾ ਸਕੂਲ ਵੀ ਕਿਹਾ ਜਾਂਦਾ ਹੈ। ਅਗਰ ਨੈਕਸਟ ਮੂਵ ਕਰੀਏ, ਨੈਕਸਟ ਹੈ ਘਰ ਦਾ ਪਿਆਰ ਲੇਖ ਵਿੱਚ ਲੇਖਕ ਨੇ ਇੱਕ ਬਿਰਧ ਬੀਬੀ ਬੀਬੀ ਦਾ ਸੁਭਾਅ ਕਿਹੋ ਜਿਹਾ ਚਿੱਤਰਿਆ ਹੈ? ਮਤਲਬ ਕਹਿਣ ਦਾ ਇਹਦੇ ਵਿੱਚ ਇੱਕ ਬੀਬੀ ਵੀ ਹੈ, ਠੀਕ ਹੈ। ਪੇਪਰ 'ਚ ਪੁੱਛ ਸਕਦੇ ਆ ਕਿ ਘਰ ਦੇ ਪਿਆਰ ਵਿੱਚ ਕਿਹੜੇ ਕਿਹੜੇ ਪਾਤਰ ਹੈ। ਯਾਦ ਰੱਖਣਾ ਇਹਦੇ ਵਿੱਚ ਇੱਕ ਬੀਬੀ ਵੀ ਹੈ। ਲੇਖਕ ਅਨੁਸਾਰ ਬਿਰਧ ਬੀਬੀ ਨੇਕੀ ਅਤੇ ਉਪਕਾਰ ਦੀ ਪੁਤਲੀ ਹਨ, ਜੋ ਕਿਸੇ ਦਾ ਦੁੱਖ ਵੇਖ ਕੇ ਰੋ ਪੈਂਦੇ ਹਨ। ਕਹਿੰਦੇ ਜਿਹੜੀ ਬੁੱਢੀ ਮਾਤਾ ਹੈ ਉਹ ਕਿਹਦੀ ਪੁਤਲੀ ਹੈ? ਉਪਕਾਰ ਦੀ, ਮਤਲਬ ਕਿ ਮਾੜੀ ਨਹੀਂ ਹੈ, ਬੜੀ ਚੰਗੀ ਹੈ, ਜੋ ਕਿ ਕਿਸੇ ਦਾ ਦੁੱਖ ਦੇਖ ਕੇ, ਕੋਈ ਰੋ ਰਿਹਾ ਹੈ, ਕੋਈ ਪਰੇਸ਼ਾਨ ਹੈ, ਕੁਛ ਵੀ ਹੈ, ਉਹਨੂੰ ਦੇਖ ਕੇ ਵੀ ਰੋ ਪੈਂਦੀ ਹੈ। ਉਹ ਬੱਚਿਆਂ ਨਾਲ ਬੱਚੇ ਬਣ ਜਾਂਦੇ ਹਨ, ਪਰ ਨਿੱਕੀ ਨਿੱਕੀ ਗੱਲ ਤੇ ਗੁੱਸਾ ਹੋ ਕੇ ਆਪੇ ਤੋਂ ਬਾਹਰ ਵੀ ਹੋ ਜਾਂਦੇ ਹਨ। ਮੰਨਿਆ ਉਹ ਉਪਕਾਰ ਦੀ ਦੇਵੀ ਹੈ, ਸਭ ਦਾ ਦੁੱਖ ਦੇਖ ਕੇ ਰੋਂਦੀ ਹੈ, ਪਰ ਨਿੱਕੀ ਨਿੱਕੀ ਗੱਲ ਤੇ ਕੀ ਹੋ ਜਾਂਦੀ ਹੈ? ਗੁੱਸਾ ਵੀ ਹੋ ਜਾਂਦੀ ਹੈ। ਲੇਖਕ ਇਸ ਦਾ ਕਾਰਨ ਉਹਨਾਂ ਦੇ ਜੀਵਨ ਵਿੱਚ ਘਰ ਦੇ ਪਿਆਰ ਦੀ ਕਮੀ ਮੰਨਦਾ ਹੈ। ਕਹਿੰਦਾ ਜੋ ਨਿੱਕੀ ਨਿੱਕੀ ਗੱਲ ਤੇ ਗੁੱਸਾ ਹੋ ਰਹੀ ਹੈ ਨਾ ਬੀਬੀ, ਹਾਂ ਉਪਕਾਰ ਹੈ, ਬੜੇ ਚੰਗੇ ਦਿਲ ਦੀ ਹੈ, ਰੋ ਰੋ ਲੈਂਦੀ, ਸਭ ਦੀ ਹੈਲਪ ਕਰਦੀ ਹੈ, ਬਟ ਜਿਹੜਾ ਗੁੱਸਾ ਆਉਂਦਾ ਨਾ, ਉਹਦੇ ਵਿੱਚ ਕਿਹੜੀ ਕਮੀ ਹੈ? ਘਰ ਦੇ ਪਿਆਰ ਦੀ। ਪੇਪਰ 'ਚ ਪੁੱਛ ਸਕਦੇ ਹੈ ਕਿ ਜਿਹੜੀ ਬਿਰਧ ਬੇਬੀ ਹੈ ਉਹਨੂੰ ਕਿਸ ਚੀਜ਼ ਦੀ ਕਮੀ ਹੈ, ਤੇ ਯਾਦ ਰੱਖਣਾ ਘਰ ਦੇ ਪਿਆਰ ਦੀ। ਨੈਕਸਟ ਗੱਲ ਕਰਾਂਗੇ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ। ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਬਹੁਤ ਮਹੱਤਵ ਹੁੰਦਾ ਹੈ, ਕਿਉਂਕਿ ਉਹ ਵੀ ਆਪਣੇ ਆਚਰਣ ਦੇ ਮੁੱਢਲੇ ਗੁਣ ਘਰ ਦੇ ਪਿਆਰ ਤੋਂ ਹੀ ਗ੍ਰਹਿਣ ਕਰਦੇ ਹਨ। ਜੋ ਮਹਾਨ ਵਿਅਕਤੀ ਬਣ ਗਏ ਹੈ, ਉਹ ਵੀ ਕਿੱਥੋਂ ਗੁਣ ਲੈਂਦੇ ਹਨ? ਮੁੱਢਲੇ ਗੁਣ, ਸਟਾਰਟਿੰਗ ਜਿਹੜੀ ਗੁਣ ਹੈ ਉਹ ਘਰ ਦੇ ਪਿਆਰ ਤੋਂ ਹੀ ਲੈਂਦੇ ਹਨ। ਘਰ ਦੇ ਹਾਲਤ ਉਸ ਦੀਆਂ ਰੁਚੀਆਂ ਅਤੇ ਸੁਭਾਅ ਬਣਾਉਂਦੇ ਹਨ। ਇਸ ਤਰ੍ਹਾਂ ਕੁਦਰਤੀ ਤੌਰ ਤੇ ਹੀ ਘਰ ਦਾ ਮਾਹੌਲ ਬੱਚੇ ਤੋਂ ਆਉਣ ਆਉਣ ਵਾਲੇ ਸਧਾਰਨ ਜਾਂ ਮਹਾ ਮਹਾ ਜੀਵਨ ਲਈ ਤਿਆਰ ਕਰਦਾ ਹੈ। ਕਹਿਣ ਦਾ ਮਤਲਬ ਹੈ ਕਿ ਪੇਪਰ 'ਚ ਪੁੱਛਿਆ ਜਾਵੇਗਾ ਆਚਰਣ, ਇੱਕ ਬੱਚੇ ਦਾ ਆਚਰਣ ਕਿੱਥੋਂ ਬਣਦਾ ਹੈ, ਮੁੱਢਲੇ ਗੁਣ ਕਿੱਥੋਂ ਮਿਲਦੇ, ਯਾਦ ਰੱਖਣਾ ਘਰ ਦੇ ਪਿਆਰ ਤੋਂ। ਠੀਕ ਹੈ, ਇਹ ਸਭ ਕੁਝ ਘਰ ਦੇ ਪਿਆਰ ਤੋਂ ਹੀ ਮਿਲਦਾ ਹੈ। ਨੈਕਸਟ ਗੱਲ ਕਰਾਂਗੇ, ਲੇਖਕ ਨੇ ਗੁਰੂ ਨਾਨਕ ਦੇਵ ਜੀ ਦੀ ਮਾਤਾ ਨਾਲ ਮਿਲਾਪ ਦਾ ਦ੍ਰਿਸ਼ ਕਿਹੋ ਜਿਹਾ ਚਿੱਤਰਿਆ ਹੈ? ਮਤਲਬ ਕਹਿਣ ਦਾ ਇਹਦੇ ਵਿੱਚ ਇੱਕ ਹੋਰ ਪਾਤਰ ਹੈ ਗੁਰੂ ਨਾਨਕ ਦੇਵ ਜੀ ਦੀ ਮਾਤਾ। ਠੀਕ ਹੈ, ਇਹਦੇ ਵਿੱਚ ਇੱਕ ਹੋਰ ਪਾਤਰ ਹੈ ਗੁਰੂ ਨਾਨਕ ਦੇਵ ਜੀ ਦੀ ਮਾਤਾ। ਲੇਖਕ ਨੇ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਮਿਲਾਪ ਬੜਾ ਹੀ ਭਾਵੁਕ ਦ੍ਰਿਸ਼ ਚਿੱਤਰਿਆ ਹੈ। ਪੇਪਰ 'ਚ ਪੁੱਛ ਸਕਦੇ ਹੈ ਕਿਹੜਾ ਦ੍ਰਿਸ਼ ਸੀਗਾ, ਖੁਸ਼ੀ ਵਾਲਾ, ਗਮੀ ਵਾਲਾ, ਹੈਰਾਨੀ ਵਾਲਾ ਜਾਂ ਭਾਵੁਕ? ਤੁਸੀਂ ਯਾਦ ਰੱਖਣਾ ਭਾਵੁਕ। ਠੀਕ ਹੈ, ਜਦੋਂ ਮਾਤਾ ਜੀ ਗੁਰੂ ਨਾਨਕ ਦੇਵ ਜੀ ਨੂੰ ਪਿੰਡ ਤੋਂ ਬਾਹਰ ਖੂਹ ਤੇ ਮਿਲਦੇ ਹਨ ਤਾਂ ਉਹ ਬਹੁਤ ਖੁਸ਼ ਹੁੰਦੇ ਹਨ ਤੇ ਕਹਿੰਦੇ ਹਨ, ਵੇ ਬੱਚਾ, ਮੈਂ ਵਾਰੀ ਮੈਂ ਤੈਥੋਂ ਵਾਰੀ ਜਾਵਾਂ, ਮੈਂ ਉਹਨਾਂ ਦੇਸ਼ਾਂ ਤੋਂ ਵਾਰੀ, ਉਹਨਾਂ ਰਾਹਾਂ ਤੋਂ ਵਾਰੀ ਜਿੱਥੋਂ ਤੂੰ ਲੰਘ ਕੇ ਆਇਆ ਹੈ। ਗੁਰੂ ਜੀ ਨੇ ਉਹਨਾਂ ਦੇ ਚਰਨਾਂ ਤੋਂ ਡਿੱਗ ਕੇ ਰੋਣ ਲੱਗ ਪੈਂਦੇ ਹਨ। ਤੁਸੀਂ ਬਸ ਇਹੀ ਚੀਜ਼ ਯਾਦ ਰੱਖਣੀ ਹੈ, ਕਿਹੜਾ ਦ੍ਰਿਸ਼ ਆਇਆ ਸੀਗਾ, ਭਾਵੁਕ। ਪੇਪਰ 'ਚ ਪੁੱਛ ਸਕਦੇ ਹੈ ਘਰ ਦੇ ਪਿਆਰ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਮਾਤਾ ਜੀ ਉਹਨਾਂ ਨੂੰ ਮਿਲਣ ਗਈ ਸੀਗੀ, ਉਸ ਸਮੇਂ ਕਿਹੜਾ ਦ੍ਰਿਸ਼ ਚਿੱਤਰਿਆ ਗਿਆ ਸੀਗਾ, ਤੁਸੀਂ ਯਾਦ ਰੱਖਣਾ ਭਾਵੁਕ ਦ੍ਰਿਸ਼। ਠੀਕ ਹੈ, ਨੈਕਸਟ ਹੈ ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਦੀਜਾ ਜੀ ਕਿਵੇਂ ਵਿਚਰਦੇ ਹਨ। ਮਤਲਬ ਕਹਿੰਦਾ ਇੱਕ ਹੋਰ ਆ ਗਿਆ ਪਾਤਰ ਇਹਦੇ ਵਿੱਚ। ਠੀਕ ਹੈ, ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਦੀਜਾ ਜੀ ਦਾ ਬਹੁਤ ਅਸਰ ਹੋਇਆ ਸੀ। ਉਹ ਹਰ ਔਖੇ ਸੌਖੇ ਕੰਮ ਵਿੱਚ ਉਹਨਾਂ ਦੀ ਸਹਾਇਕ ਬਣੇ। ਉਹ ਹਮੇਸ਼ਾ ਉਹਨਾਂ ਦਾ ਸਾਹਸ ਵਧਾਉਂਦੇ ਹਨ। ਉਹਨਾਂ ਨੇ ਹੀ ਸਭ ਤੋਂ ਪਹਿਲਾਂ ਮੁਹੰਮਦ ਸਾਹਿਬ ਦੇ ਜੀਵਨ ਆਦਰਸ਼ ਨੂੰ ਸਮਝਿਆ, ਉਸ ਵਿੱਚ ਯਕੀਨ ਕੀਤਾ ਤੇ ਉਹਨਾਂ ਦਾ ਹੌਸਲਾ ਵਧਾਇਆ। ਮਤਲਬ ਪੁੱਛ ਸਕਦੇ ਪੇਪਰ 'ਚ ਕਿ ਉਹਨਾਂ ਦਾ ਯੋਗਦਾਨ ਸੀਗਾ, ਹਾਂ ਬਹੁਤ ਜ਼ਿਆਦਾ ਯੋਗਦਾਨ ਸੀਗਾ, ਬਹੁਤ ਹੀ ਅਸਰ ਪਿਆ। ਉਹ ਪਹਿਲੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ। ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਦੀਜਾ ਜੀ ਪਹਿਲੇ ਸੀਗੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਅਤੇ ਉਹਨਾਂ ਦਾ ਕੌਨਫੀਡੈਂਸ, ਉਹਨਾਂ ਦਾ ਹੌਸਲਾ ਅੱਗੇ ਨੂੰ ਵਧਾਇਆ। ਠੀਕ ਹੈ, ਪੇਪਰ 'ਚ ਇਹ ਡਾਇਰੈਕਟਲੀ ਹੀ ਪੁੱਛਿਆ ਜਾ ਸਕਦਾ ਹੈ। ਅਗਰ ਨੈਕਸਟ ਗੱਲ ਕੀਤੀ ਜਾਵੇ, ਨੈਕਸਟ ਹੈ ਕਾਰਲਾਈਲ ਦੀ ਆਪਣੀ ਪਤਨੀ ਨਾਲ ਵਤੀਰਾ ਕਿਹੋ ਜਿਹਾ ਸੀ? ਕਾਰਲਾਈਲ ਦਾ ਆਪਣੀ ਪਤਨੀ ਨਾਲ ਵਤੀਰਾ ਚੰਗਾ ਨਹੀਂ ਸੀ। ਠੀਕ ਹੈ, ਪੇਪਰ 'ਚ ਪੁੱਛ ਸਕਦੇ ਆ ਕਿ ਘਰ ਦੇ ਪਿਆਰ ਵਿੱਚ ਕਿਹੋ ਜਿਹਾ ਵਤੀਰਾ, ਕਿੱਦਾਂ ਦਾ ਬਿਹੇਵ ਕਰਦਾ ਸੀਗਾ? ਚੰਗਾ ਬਿਹੇਵ ਨਹੀਂ ਕਰਦਾ ਸੀਗਾ। ਉਹ ਉਸ ਵੱਲ ਧਿਆਨ ਨਹੀਂ ਦਿੰਦੇ ਸਨ। ਉਹ ਨਾ ਉਸ ਨੂੰ ਪਿਆਰ ਕਰਦੇ ਸਨ ਅਤੇ ਨਾ ਹੀ ਉਸ ਨਾਲ ਹੱਸ ਕੇ ਗੱਲਾਂ ਕਰਦੇ ਹਨ। ਜੇਕਰ ਉਹ ਕਦੇ ਕਮਰੇ ਵਿੱਚ ਆ ਜਾਂਦੀ ਤਾਂ ਖਿੰਝ ਕੇ ਪੈਂਦਾ, ਕਮਰੇ ਵਿੱਚੋਂ ਬਾਹਰ ਕੱਢ ਦਿੰਦਾ। ਉਹ ਇਕੱਲੇ ਰਹਿਣਾ ਪਸੰਦ ਕਰਦਾ ਸੀਗਾ। ਉਹ ਦੁਨੀਆ ਵਿੱਚ ਆਪਣਾ ਨਾਮ ਸਥਾਪਿਤ ਕਰਨਾ ਚਾਹੁੰਦਾ ਸੀ। ਕਹਿੰਦਾ ਉਹ ਨਾਮ ਸਥਾਪਿਤ ਕਰਨ ਪਿੱਛੇ ਇੰਨਾ ਹੋ ਗਿਆ ਸੀਗਾ ਕਿ ਉਹ ਆਪਣੀ ਪਤਨੀ ਨਾਲ ਚੰਗਾ ਬਿਹੇਵ ਨਹੀਂ ਕਰਦਾ ਸੀਗਾ। ਹੁਣ ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦੇਣਾ ਹੈ ਕਿ ਜਿਹੜਾ ਉਹਦਾ ਆਪਣਾ ਬਿਹੇਵ, ਵਾਈਫ ਨਾਲ ਚੰਗਾ ਬਿਹੇਵ ਨਹੀਂ ਕਰਦਾ ਸੀਗਾ, ਉਹਦਾ ਕਾਰਨ ਕੀ ਸੀਗਾ? ਤੁਸੀਂ ਸਭ ਬੱਚੇ ਕਮੈਂਟ ਵਿੱਚ ਦੱਸੋਗੇ ਕਿ ਜਿਹੜਾ ਆਪਣੀ ਵਾਈਫ ਨਾਲ ਚੰਗਾ ਬਿਹੇਵ ਨਹੀਂ ਕਰਦਾ ਸੀਗਾ, ਉਹਦਾ ਕਾਰਨ ਕੀ ਸੀਗਾ। ਅਗਰ ਨੈਕਸਟ ਮੂਵ ਕਰੀਏ, ਘਰ ਦੇ ਪਿਆਰ ਤੋਂ ਹੀ ਦੇਸ਼ ਪਿਆਰ ਹੁੰਦਾ ਹੈ। ਇਹ ਬਹੁਤ ਹੀ ਇੰਪੋਰਟੈਂਟ ਲਾਈਨ ਹੈ, ਪੇਪਰ 'ਚ ਡਾਇਰੈਕਟਲੀ ਪੁੱਛਿਆ ਜਾ ਸਕਦਾ ਹੈ। ਘਰ ਦੇ ਪਿਆਰ ਤੋਂ ਕਿਹਦਾ ਪਿਆਰ ਪੈਦਾ ਹੁੰਦਾ ਹੈ? ਮਾਂ ਦਾ, ਬਾਪ ਦਾ, ਪਤਨੀ ਦਾ ਜਾਂ ਦੇਸ਼ ਦਾ? ਇਸ ਤਰ੍ਹਾਂ ਇਸ ਕੁਐਸਚਨ, ਇਸ ਪ੍ਰਸ਼ਨ ਨੂੰ ਘੁਮਾਇਆ ਜਾ ਸਕਦਾ। ਯਾਦ ਰੱਖਣਾ, ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਕਿਵੇਂ, ਉਹ ਦੇਖਦੇ ਹਾਂ। ਘਰ ਦੇ ਪਿਆਰ ਤੋਂ ਹੀ ਦੇਸ਼ ਪਿਆਰ ਪੈਦਾ ਹੁੰਦਾ ਹੈ, ਕਿਉਂਕਿ ਕੇਵਲ ਉਹ ਲੋਕ ਹੀ ਆਪਣੇ ਮੁਲਕ ਤੇ ਹਮਲਾ ਜਾਂ ਅਤਿਆਚਾਰ ਸਹਾਰ ਨਹੀਂ ਸਕਦੇ ਜਿਨ੍ਹਾਂ ਨੂੰ ਆਪਣੇ ਪਰਿਵਾਰਾਂ ਨਾਲ ਪਿਆਰ ਹੁੰਦਾ ਹੈ। ਠੀਕ ਹੈ, ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ ਪ੍ਰਸ਼ਨ ਅੱਠਵਾਂ, ਪੇਪਰ 'ਚ ਇਹਨੂੰ ਕਿਸੇ ਵੀ ਤਰੀਕੇ ਨਾਲ ਘੁਮਾ ਕੇ ਪੁੱਛਿਆ ਜਾ ਸਕਦਾ ਹੈ। ਨੈਕਸਟ ਅੱਗੇ ਮੂਵ ਕਰੀਏ। ਨੈਕਸਟ ਹੈ, ਘਰ ਘਟ ਰਹੇ ਹਨ, ਹੋਟਲ ਵੱਧ ਰਹੇ ਹਨ। ਕਹਿੰਦਾ ਘਰ ਘਟੇ ਕਰਦੇ ਆ, ਹੋਟਲ ਵਧੇ ਕਰਦੇ ਆ। ਇਹ ਵੀ ਇੱਦਾਂ ਆ ਸਕਦਾ ਹੈ, ਘਰ ਘਟ ਰਹੇ ਹਨ ਅਤੇ ਡੈਸ਼ ਵੱਧ ਰਹੇ ਹਨ, ਯਾਦ ਰੱਖਣਾ ਹੋਟਲ ਵੱਧ ਰਹੇ ਹਨ। ਉਹ ਵੀ ਇਹ ਵੀ ਕਹਿ ਸਕਦੇ ਕਿ ਇਸ ਲਾਈਨ ਨੂੰ ਪੂਰਾ ਕਰੋ। ਠੀਕ ਹੈ, ਘਰਾਂ ਦੇ ਘਟਣ ਅਤੇ ਹੋਟਲਾਂ ਦੇ ਵਧਣ ਦਾ ਸਦਾਚਾਰੀ ਜੀਵਨ ਨੂੰ ਬਹੁਤ ਪ੍ਰਭਾਵ ਪੈ ਰਿਹਾ ਹੈ। ਸ਼ਹਿਰੀ ਰਹਿਣੀ ਨੂੰ ਪਸੰਦ ਕਰਨ ਕਾਰਨ ਲੋਕਾਂ ਵਿੱਚ ਘਰੋਗੀ ਜ਼ਿੰਮੇਵਾਰੀ, ਬਰਾਦਰੀ ਵਾਲੀ ਸਫਾਫਤ, ਮਿੱਠਾ, ਨਿਮਰਤਾ ਵਾਲੇ ਗੁਣ ਘਟ ਰਹੇ ਹਨ, ਜੋ ਕਿ ਕੇਵਲ ਘਰੋਗੀ ਆਚਰਣ ਤੋਂ ਉਪਜਦੇ ਹਨ। ਇਸ ਤਰ੍ਹਾਂ ਵਿਦਿਆਰਥੀਆਂ ਦੇ ਗੈਰ ਜ਼ਿੰਮੇਵਾਰ, ਸਮਾਜ ਵਰਤੋਂ ਵਿੱਚ ਕੋਰੇ, ਸਦਾਚਾਰ ਹੱਦਾਂ ਪਾਰ ਕਰਨ ਵਾਲੇ ਬਣ ਕੇ ਘਰ ਛੱਡ ਕੇ ਬੋਰਡਿੰਗ ਦੀ ਰਹਿਣੀ ਪਸੰਦ। ਮਤਲਬ ਕਹਿਣ ਦਾ ਹੋ ਗਿਆ ਕਿ ਹੋਟਲ ਕਿਉਂ ਵੱਧ ਰਿਹਾ, ਬੱਚੇ ਬੋਰਡਿੰਗ ਸਕੂਲਾਂ 'ਚ ਕਿਉਂ ਜਾ ਰਿਹਾ? ਕਿਉਂਕਿ ਪਹਿਲਾਂ ਤਾਂ ਜ਼ਿੰਮੇਵਾਰੀ, ਲੋਕੀ ਜ਼ਿੰਮੇਵਾਰੀ ਤੋਂ ਬਚ ਰਹੇ ਹੈ, ਸ਼ਹਿਰੀ ਰਹਿਣਾ ਸਹਿਣਾ ਪਸੰਦ ਕਰ ਰਹੇ ਹੈ। ਠੀਕ ਹੈ, ਸ਼ਰਾਫਤ, ਮਿੱਠਾ ਬੋਲਣਾ, ਨਿਮਰਤਾ, ਗੁਣ ਸਭ ਇਹ ਗੁਣ ਕੀ ਹੋ ਗਿਆ? ਡਰੋਪ ਹੋ ਗਏ, ਥੱਲੇ ਨੂੰ ਆ ਗਿਆ, ਗੁਣ ਬਚੇ ਹੀ ਨਹੀਂ ਹੈ। ਠੀਕ ਹੈ, ਬੱਚੇ ਕੀ ਹੈ, ਜਿਹੜੇ ਬੱਚੇ ਹੈ ਉਹ ਬੋਰਡਿੰਗ ਸਕੂਲਾਂ 'ਚ ਕਿਉਂ ਜਾ ਰਹੇ? ਕਿਉਂਕਿ ਉਹ ਗੈਰ ਜ਼ਿੰਮੇਵਾਰ ਹੈ, ਸਕੂਲਾਂ 'ਚ ਜਾ ਕੇ ਆਪਣਾ ਕੰਮ ਪੂਰਾ ਨਹੀਂ ਕਰ ਰਹੇ, ਸਦਾਚਾਰ ਜੀਵਨ ਜੀ ਰਹੇ, ਡਿਸਪਲਿਨ 'ਚ ਨਹੀਂ ਰਹਿ ਰਹੇ, ਜਿਹਦੇ ਨਾਲ ਉਹ ਕੀ ਕਰ ਰਿਹਾ, ਬੋਰਡਿੰਗ ਦੀ ਰਹਿਣੀ ਬਹਿਣੀ ਜਾ ਰਹੇ ਹਨ। ਨੈਕਸਟ ਹੈ, ਮਨੁੱਖ ਦੀਆਂ ਧਾਰਮਿਕ ਰੁਚੀਆਂ ਬਣਾਉਣ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ? ਮਨੁੱਖ ਦੀਆਂ ਧਾਰਮਿਕ ਰੁਚੀਆਂ ਬਣਾਉਣ ਵਿੱਚ ਘਰ ਦੇ ਪਿਆਰ ਦਾ ਬਹੁਤ ਮਹੱਤਵ ਹੁੰਦਾ ਹੈ, ਕਿਉਂਕਿ ਇਹ ਘਰ ਹੁੰਦਾ ਹੈ ਜਿੱਥੇ ਉਹ ਪਹਿਲੀ ਵਾਰ ਆਪਣੇ ਪਰਿਵਾਰ ਨਾਲ ਮਿਲ ਕੇ ਕਿਸੇ ਧਾਰਮਿਕ ਰਸਮ ਵਿੱਚ ਹਿੱਸਾ ਲੈਂਦਾ ਹੈ। ਹੌਲੀ ਹੌਲੀ ਇਸ ਤਰ੍ਹਾਂ ਕਰਨ ਨਾਲ ਉਸਦੀ ਧਾਰਮਿਕ ਰੁਚੀ ਬਲਵਾਨ ਹੁੰਦੀ ਹੈ। ਪੇਪਰ 'ਚ ਕਿਸ ਤਰ੍ਹਾਂ ਪੁੱਛਿਆ ਜਾ ਸਕਦਾ ਹੈ ਕਿ ਘਰ ਦੇ ਪਿਆਰ ਨਾਲ ਧਾਰਮਿਕ ਰੁਚੀ ਬਣਦੀ ਹੈ? ਹਾਂਜੀ, ਬਣਦੀ ਹੈ। ਅਗਰ ਤੁਹਾਡੇ ਘਰ ਦੇ ਧਾਰਮਿਕ ਹੋਣਗੇ, ਸਵੇਰੇ ਮੰਦਿਰ ਵਗੈਰਾ ਜਾਂਦੇ ਹੋ, ਪੂਜਾ ਪਾਠ ਕਰਦੇ ਹੋਣਗੇ, ਤੁਸੀਂ ਖੁਦ ਵੀ ਉਹਨਾਂ ਵਰਗੇ ਹੀ ਬਣੋਗੇ। ਇਸ ਕਰਕੇ ਤੁਸੀਂ ਯਾਦ ਰੱਖਣਾ ਹੈ ਕਿ ਘਰ ਦੇ ਪਿਆਰ ਨਾਲ ਧਾਰਮਿਕ ਰੁਚੀਆਂ ਵਿੱਚ ਵੀ ਵਾਧਾ ਹੁੰਦਾ ਹੈ। ਸਾਡਾ ਇਹ ਲਾਸਟ ਹੈ। ਅਗਰ ਲਾਸਟ ਦੇਖਿਆ ਜਾਵੇ, ਲੇਖਕ ਨੇ ਆਪਣੇ ਪਿੰਡ ਦੀ ਝਾਂਕੀ ਦਾ ਦ੍ਰਿਸ਼ ਕਿਹੋ ਜਿਹਾ ਚਿੱਤਰਿਆ? ਪੇਪਰ 'ਚ ਪੁੱਛ ਸਕਦੇ ਹੈ ਕਿ ਲੇਖਕ ਨੇ ਕਿਹੜੀ ਝਾਂਕੀ ਦੱਸੀ ਹੈ। ਤੁਸੀਂ ਯਾਦ ਰੱਖਣਾ ਆਪਣੇ ਪਿੰਡ ਦੀ। ਉਹ ਕਹਿ ਸਕਦੇ ਆਪਣੇ ਪਿੰਡ ਦੀ, ਆਪਣੇ ਸ਼ਹਿਰ ਦੀ, ਆਪਣੇ ਇਲਾਕੇ ਦੀ, ਯਾਦ ਰੱਖਣਾ ਆਪਣੇ ਪਿੰਡ ਦੀ ਝਾਂਕੀ ਨੂੰ ਦ੍ਰਿਸ਼ ਹੈ। ਲੇਖਕ ਨੇ ਆਪਣੇ ਪਿੰਡ ਦੀ ਝਾਂਕੀ ਦਾ ਦ੍ਰਿਸ਼ ਬਾਖੂਬੀ ਚਿੱਤਰਿਆ ਹੈ। ਉਹ ਦੱਸਦਾ ਹੈ ਕਿ ਜਦੋਂ ਉਹ ਪਿੰਡ ਜਾਂਦਾ ਤਾਂ ਚੀੜ ਪੜਾਅ ਤੋਂ ਲੰਘ ਕੇ ਟਿੱਬਿਆਂ ਕੋਲ ਪੁੱਜ ਕੇ ਇੱਕ ਪਹਾੜ ਓਹਲੇ ਹੋ ਕੇ ਆਪਣੇ ਪਿੰਡ ਨੂੰ ਬਸਦਾ ਵੇਖਦਾ ਹੈ। ਫਿਰ ਦਿਲ ਨੂੰ ਤਿਆਰ ਕਰਕੇ ਪਿੰਡ ਜਾਂਦਾ ਹੈ। ਠੀਕ ਹੈ ਬੱਚੇ, ਇਹ ਸੀਗੇ ਤੁਹਾਡੇ ਗਿਆਰਾਂ ਪ੍ਰਸ਼ਨ ਜਿਹੜੇ ਕਿ ਘਰ ਦੇ ਪਿਆਰ ਤੇ ਬੇਸ ਸੀਗੇ। I think ਤੁਹਾਡਾ ਕੋਈ ਵੀ ਡਾਊਟ ਨਹੀਂ ਰਿਹਾ ਹੋਵੇਗਾ। ਉਹ ਲੰਬੇ ਸਾਰ ਦਾ ਸਾਰਾ ਹੀ ਕਨਕਲੂਜਨ ਤੁਹਾਨੂੰ ਮੈਂ ਕੱਢ ਕੇ ਦੱਸਤਾ ਹੈ ਇਹ ਗਿਆਰਾਂ ਪ੍ਰਸ਼ਨ ਤੇ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਡਾਊਟ ਹੈ, ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਉਹ ਤੁਸੀਂ ਯਾਦ ਰੱਖਣਾ ਇਸ ਦੇ ਪਾਤਰ ਜਿਹੜੇ ਪਾਤਰ ਸੀਗੇ, ਬੀਬੀ ਪਾਤਰ ਸੀਗੀ, ਗੁਰੂ ਨਾਨਕ ਦੇਵ ਜੀ ਦੀ ਮਦਰ ਪਾਤਰ ਸੀਗੇ, ਮੁਹੰਮਦ ਸਾਹਿਬ ਸੀਗੇ ਜਿਹੜੇ ਆਪਣੀ ਬੀਬੀ ਨੂੰ ਬਿਲਕੁਲ ਪਿਆਰ ਨਹੀਂ ਕਰਦੇ ਸੀ, ਇੱਕ ਲਾਈਵ ਸੀਗਾ, ਠੀਕ ਹੈ, ਬੀਬੀ ਖਦੀਜਾ ਸੀਗੀ। ਇਹ ਸਾਰੇ ਹੀ ਇਹਨਾਂ ਦੇ ਪਾਤਰ ਹੈ। ਪੇਪਰ 'ਚ ਡਾਇਰੈਕਟਲੀ ਪੁੱਛ ਸਕਦੇ ਆ ਕਿ ਇਹ ਵਾਲਾ ਪਾਤਰ ਕਿਹਦਾ ਹੈ, ਕਿਹਦੇ ਅੰਦਰ ਆਉਂਦਾ ਹੈ। ਯਾਦ ਰੱਖਣਾ, ਇਹ ਵਾਲਾ ਪਾਤਰ ਘਰ ਦੇ ਪਿਆਰ ਅੰਦਰ ਆਉਂਦਾ ਹੈ। ਅਗਰ ਵੀਡੀਓ ਅੱਛੀ ਲੱਗੀ ਹੋਏ, ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡ ਸਰਕਲ ਤੱਕ ਸ਼ੇਅਰ ਕਰੋ। Thank you for watching.